ਜ਼ੋਨ ਵੀਲਾ ਤੋਂ ਅਕਾਲੀ ਦਲ ਵੱਲੋਂ ਸ਼ਾਨਦਾਰ ਜਿੱਤ ਪ੍ਰਾਪਤ ਕਰਨ ਬਾਅਦ ਉਮੀਦਵਾਰ ਗੁਰਵਿੰਦਰ ਸਿੰਘ ਸੋਨੂ ਆਪਣੇ ਸਮਰਥਕਾਂ ਸਮੇਤ ਕਾਊਂਟਿੰਗ ਸੈਂਟਰ ਸੀ ਉਹ ਤੋਂ ਬਾਹਰ ਨਿਕਲੇ ਨੇ ਤੇ ਉਹਨਾਂ ਦਾ ਸ਼ਾਨਦਾਰ ਉਹਨਾਂ ਦੇ ਸਮਰਥਕਾਂ ਵੱਲੋਂ ਗਲਾਂ 'ਚ ਹਾਰ ਪਾ ਕੇ ਸਵਾਗਤ ਕੀਤਾ ਗਿਆ, ਉਹਨਾਂ ਨੂੰ ਮੁਬਾਰਕਬਾਦ ਵੀ ਦਿੱਤੀ ਜਾ ਰਹੀ ਹੈ। ਗੱਲਬਾਤ ਕਰਦੇ ਆ ਉਹਨਾਂ ਦੇ ਸਮਰਥਕਾਂ ਨਾਲ ਤੇ ਜੋ ਅ, ਜਿੱਤ ਪ੍ਰਾਪਤ ਕਰਕੇ ਨਿਕਲੇ ਨੇ ਗੁਰਵਿੰਦਰ ਸਿੰਘ ਸੋਨੂ, ਉਹਨਾਂ ਨਾਲ। ਕੀ ਜਿੱਤ ਪ੍ਰਾਪਤ ਹੋਈ, ਸਮਰਥਕਾਂ ਵੱਲੋਂ ਵਧਾਈਆਂ ਦਿੱਤੀਆਂ ਜਾ ਰਹੀਆਂ, ਕਿਸ ਤਰ੍ਹਾਂ ਲੱਗ ਰਿਹਾ ਜੀ?
ਬਹੁਤ ਖੁਸ਼ੀ ਮਹਿਸੂਸ ਹੋ ਰਹੀ ਆ। ਸਭ ਤੋਂ ਜ਼ਿਆਦਾ ਇਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਜਿਨ੍ਹਾਂ ਰਾਤ ਦਿਨ ਇੱਕ ਕੀਤੀ ਮੇਰੇ ਲਈ। ਬਹੁਤ ਬਹੁਤ ਧੰਨਵਾਦ ਇਹਨਾਂ ਦਾ ਸਾਥੀਆਂ ਦਾ।
ਅ, ਪਿੰਡ ਤੇ ਇੱਕ ਨਹੀਂ ਮਾਣ ਹੁੰਦਾ, ਤੁਹਾਡਾ ਪਿੰਡ ਵੀ ਚਲੋ ਅ, ਦਸਾਂ ਪਿੰਡਾਂ ਵਰਗਾ ਕੱਲਾ ਹੀ, ਨਾਲ ਉਹਦੇ ਹੋਰ ਵੀ ਕਾਫੀ ਪਿੰਡ ਅ, ਜੁੜੇ ਸੀ। ਫਿਰ ਕਿਸ ਤਰ੍ਹਾਂ ਸਾਰੇ ਇਹ ਕੰਪੇਨਿੰਗ ਕੀਤੀ, ਕਿਸ ਤਰ੍ਹਾਂ ਮਿਹਨਤ ਕਰਨੀ ਪਈ ਜੀ, ਕ- ਕਿਉਂਕਿ ਕਾਲ ਅਕਾਲੀ ਦਲ ਥੱਲੇ ਹੋਇਆ ਹਾਸ਼ੀਏ ਤੋਂ ਉੱਠ ਕੇ ਉੱਪਰ ਆਇਆ ਸੀ ਜੀ।
ਵੀਰ ਜੀ, ਇਹਨਾਂ ਸਾਥੀਆਂ ਨੇ ਨਾ ਦਿਨ ਵੇਖਿਆ ਨਾ ਰਾਤ ਵੇਖੀ, ਇਹਨਾਂ ਮੇਰੇ ਨਾਲ ਦਿਨ ਰਾਤ ਬਹੁਤ ਮਿਹਨਤ ਕੀਤੀ ਆ। ਅਸੀਂ ਲਗਾਤਾਰ ਸਾਰੇ ਪਿੰਡ ਜਿੱਤੇ ਆ, ਇੱਕ ਮੰਜੇ ਵਾਲੀ ਪੰਜਾਹ ਵੋਟਾਂ ਨਾਲ ਘਟੇ ਆ, ਬਾਕੀ ਵੀਲਾ, ਨੰਦਿਆਲੀ, ਸ਼ਿਸ਼ਰਿਆਲ ਦੋਵੇਂ ਸਾਰੇ ਪਿੰਡ ਜਿੱਤੇ ਆ।
ਹਾਂਜੀ, ਕਿਸ ਤਰ੍ਹਾਂ
ਸਾਡਾ ਆਸ਼ੀਰਵਾਦ ਸਭ ਤੋਂ ਜ਼ਿਆਦਾ ਲ- ਲੱਖਿਆ ਲੋਧੀ ਨੰਗਲੀਏ ਦੇ ਨਾਲ ਵੀ ਆ, ਕਿਉਂਕਿ ਵੀ ਉਹਨਾਂ ਨੇ ਵੀ ਸਾਨੂੰ ਚੁੱਕਿਆ ਵਾ, ਹਲਾਸ਼ੇਰੀ ਦਿੱਤੀ ਆ ਤੇ ਫੇਰ ਅਸੀਂ ਜਿੱਤੇ ਆ।
ਹਾਂਜੀ ਜੀ।
ਮੈਂ ਕਿਹਾ ਜੀ ਬਹੁਤ ਧੰਨਵਾਦ ਸਾਰੇ ਵੋਟਰਾਂ ਦਾ, ਬਹੁਤ ਮਿਹਨਤ ਕੀਤੀ ਅਸੀਂ ਤੇ ਮਿਹਨਤ ਦਾ ਨੌਜਵਾਨਾਂ ਨੇ ਮਿਹਨਤ ਕੀਤੀ ਤੇ ਉਹ ਮਿਹਨਤ ਰੱਬ ਨੇ ਅੱਗੇ ਲੈਂਦੀ ਹੈ, ਬਹੁਤ ਫਲ ਪਾਇਆ ਰੱਬ ਨੇ ਜੀ, ਬਹੁਤ ਧੰਨਵਾਦ ਜੀ।
ਹਾਂਜੀ ਭਾਜੀ, ਕਿਸ ਤਰ੍ਹਾਂ ਲੱਗ ਰਿਹਾ?
ਇਹ ਮੇਰਾ ਪੋਤੀ ਹੈ ਤੇ ਇਹਦਾ ਅਸੀਂ ਬੜਾ ਮਾਣ ਹੈ। ਸਾਡੇ ਪਰਿਵਾਰ ਚੋਂ ਪਹਿਲੀ ਵਾਰ ਅਸੀਂ ਖਲੋਤੇ ਤੇ ਜਿੱਤ ਪ੍ਰਾਪਤ ਕੀਤੀ ਆ। We are very proud of.
ਉਹ ਉਹ ਵੀ ਜਿੱਤ ਉਦੋਂ ਜਦੋਂ ਵਿਰੋਧੀ ਧਿਰ ਚ ਅ, ਜਦੀ ਸਾਹਮਣੇ ਸਰਕਾਰ ਹੋਵੇ, ਸਰਕਾਰ ਦੇ ਅਗੇਂਸਟ ਜਦੋਂ ਇਲੈਕਸ਼ਨ ਲੜਨੀ ਸਭ ਤੋਂ ਔਖੀ ਹੁੰਦੀ।
ਹਾਂ, ਉਹ ਦੂਜੇ ਬੰਨੇ ਜੋ ਬਹੁਤ ਓਲਡ ਆਦਮੀ ਸੀ, ਇਹ ਨਵਾਂ ਬੰਦਾ ਸੀ, ਫਿਰ ਵੀ ਬੜੀ ਤਗੜੀ ਜਿੱਤ ਇਹਨੇ ਪ੍ਰਾਪਤ ਕੀਤੀ ਆ। ਅਸੀਂ ਪ੍ਰਮਾਤਮਾ ਦਾ ਬਹੁਤ ਸ਼ੁਕਰ ਕਰਦੇ।
ਹਾਂਜੀ ਭਾਜੀ।
ਹਾਂਜੀ, ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਭੈਣ ਭਰਾਵਾਂ ਦਾ ਤੇ ਸੰਗਤ ਦਾ, ਨਗਰ ਦੀ ਦਾ ਤੇ ਦੂਸਰੇ ਪਿੰਡਾਂ ਦੇ ਵੀਰਾਂ ਭੈਣ ਭਰਾਵਾਂ ਮਾਤਾਵਾਂ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਾਂਝੇ ਉਮੀਦਵਾਰ ਸਾਡੇ ਸੋਨੂ ਵੀਰ ਜੀ ਗੁਰਵਿੰਦਰ ਸਿੰਘ ਨੂੰ ਬਹੁਤ ਹੀ ਸੋਹਣੀਆਂ ਵੋਟਾਂ ਪਾ ਕੇ ਤੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਆ। ਤੇ ਮੈਂ ਧੰਨਵਾਦ ਕਰਦਾ ਸਰਦਾਰ ਲਖਬੀਰ ਸਿੰਘ ਲੋਧੀ ਨੰਗਲ ਸਾਹਿਬ ਦਾ, ਜਿਨ੍ਹਾਂ ਨੇ ਸਾਡੇ ਵੀਰ ਤੇ ਹੱਥ ਰੱਖਿਆ ਤੇ ਉਹਨਾਂ ਨੂੰ ਕੈਂਡੀਡੇਟ ਬਣਾਇਆ ਤੇ ਜਿੱਤ ਪ੍ਰਾਪਤ ਕੀਤੀ।
ਹਾਂਜੀ ਭੁਪਿੰਦਰ ਸਿੰਘ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੇ ਯੂਥ ਵਿੰਗ ਦਾ ਧੰਨਵਾਦ ਕਰਦਾ, ਲਖਵੀਰ ਸਿੰਘ ਲੋਧੀ ਨਗਰ ਜੀ ਦਾ ਧੰਨਵਾਦ ਕਰਦਾ ਜਿਨ੍ਹਾਂ ਦੀ ਸਦ ਮਿਹਨਤ ਸਦਕਾ ਅਸੀਂ ਸੀਟ ਜਿੱਤੀ ਆਪਣੀ ਬਲਾਕ ਸੰਮਤੀ ਦੀ।
ਠੀਕ ਹੈ। ਇਹ ਸਨ ਜੀ ਅ, ਗੁਰਿੰਦਰ ਸਿੰਘ ਸੋਨੂ, ਅਕਾਲੀ ਦਲ ਦੇ ਅ, ਉਮੀਦਵਾਰ, ਜਿਨ੍ਹਾਂ ਨੇ ਸ਼ਾਨਦਾਰ ਜਿੱਤ ਪ੍ਰਾਪਤ ਕੀਤੀ ਬਲਾਕ ਸੰਮਤੀ ਜ਼ੋਨ ਵੀਲਾ ਤੋਂ ਅਤੇ ਉਹਨਾਂ ਦੇ ਸਮਰਥਕ ਜਿਹੜੇ ਉਹਨਾਂ ਨੂੰ ਇੱਥੇ ਮੁਬਾਰਕਬਾਦ ਦੇ ਰਹੇ ਆ, ਉਹਨਾਂ ਦਾ ਸਵਾਗਤ ਕਰ ਰਹੇ ਆ। ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਅ, ਜਿੱਤ ਦਾ ਸਿਹਰਾ ਲਖਬੀਰ ਸਿੰਘ ਲੋਧੀ ਨੰਗਲ ਅਤੇ ਉਹਨਾਂ ਦੇ ਸਮਰਥਕਾਂ ਦੇ ਪਿੰਡ ਦੇ ਅ, ਜਾਂ ਜਿਹੜੇ ਉਹਨਾਂ ਦੇ ਜ਼ੋਨ ਅ, ਵਿੱਚ ਯੂਥ ਆਉਂਦਾ ਸੀ, ਉਹਨਾਂ ਨੂੰ ਜਾਂਦਾ ਹੈ।